ਜਲੰਧਰ ਦੇ ਮੁਸਲਿਮ ਕਲੋਨੀ ਦੇ ਵਿੱਚ ਅੱਜ ਦਰਗਾਹ ਮਸਜਿਦ ਦੀ ਜੋ ਨੀਂਹ ਪੱਥਰ ਰੱਖਿਆ ਗਿਆ, ਜਿਸ ਦੇ ਵਿੱਚ ਦੇਖਣ ਨੂੰ ਮਿਲਿਆ ਸਾਰੇ ਸਮਾਜ ਦੇ ਜੋ ਇੱਕੋ ਮੰਚ ਤੇ ਇਕੱਠੇ ਹੋ ਕੇ ਨੀਂਹ ਪੱਥਰ ਰੱਖਿਆ ਗਿਆ। ਸਾਡੇ ਨਾਲ ਬਾਬਾ ਜੀ ਹਨ, ਇਸ ਨਾਰਥ ਹਲਕੇ ਦੇ ਵਿਧਾਇਕ ਵੀ ਹੈ। ਬਾਬਾ ਜੀ, ਅੱਜ ਦੇਖਣ ਨੂੰ ਮਿਲਿਆ ਇੱਕ ਮਸਜਿਦ ਦੇ ਉੱਤੇ ਹ- ਸਾਰਾ ਸਮਾਜ ਇਕੱਠਾ ਹੋ ਕੇ ਨੀਂਹ ਪੱਥਰ ਰੱਖਿਆ।
ਇੱਕ ਬਹੁਤ ਹੀ ਖੂਬਸੂਰਤ ਅੱਜ ਸੁਨੇਹਾ ਦੇਸ਼ ਦੁਨੀਆ ਦੇ ਇਨਸਾਨੀਅਤ ਦਾ ਜਿਹੜਾ ਅੱਜ ਪੈਗਾਮ ਇੱਥੋਂ ਜਲੰਧਰੋਂ ਗਿਆ ਹੈ। ਸਭ ਤੋਂ ਪਹਿਲਾਂ ਤਾਂ ਮੈਂ ਖਾਨ ਪਰਿਵਾਰ ਦਾ ਤੇ ਸਮੁੱਚੇ ਮੁਸਲਿਮ ਭਾਈਚਾਰੇ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਕਿ ਉਹਨਾਂ ਨੇ ਹਰ ਧਰਮ ਦੇ ਸੰਤਾਂ ਨੂੰ ਇਕੱਤਰ ਕਰਕੇ ਅੱਜ ਮੁਸਲਿਮ ਕਾਲੋਨੀ ਦੇ ਵਿੱਚ ਜਿਹੜਾ ਮਸਜਿਦ ਦਾ ਨੀਂਹ ਪੱਥਰ ਰੱਖਿਆ, ਉਹ ਇਹ ਅੱਜ ਜਲੰਧਰ ਤੋਂ ਫੇਰ ਤੋਂ ਇੱਕ ਗੂੰਜ, ਇੱਕ ਪੁਕਾਰ ਗਈ ਹੈ ਕਿ ਮਾਨਵਤਾ ਸਭ ਤੋਂ ਉੱਪਰ ਹੈ। ਤੇ ਇਹ ਪਿਆਰ, ਸਨੇਹ, ਆਪਸੀ ਭਾਈਚਾਰੇ ਦਾ ਜਿਹੜਾ ਸੁਨੇਹਾ ਹੈ, ਇਹ ਮੈਂ ਇਹ ਮਹਿਸੂਸ ਵੀ ਕਰਦਾ ਤੇ ਮੈਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਵੀ ਕਰਦਾ ਕਿ ਇਹ ਸਾਰੀ ਦੁਨੀਆ ਦੇ ਵਿੱਚ ਜਾਵੇ ਕਿ ਧਰਮ ਤੋਂ ਉੱਪਰ ਮਾਨਵਤਾ ਹੈਗੀ ਹੈ ਤੇ ਆਪਾਂ ਸਾਰੇ ਇਕੱਠੇ ਹੋ ਕੇ ਆਪਾਂ ਇਹੋ ਜਿਹਾ ਹੀ ਇੱਕ ਸੰਸਾਰ ਬਣਾਈਏ ਕਿ ਸਵਰਗ ਇੱਥੇ ਆਵੇ।
ਬਾਬਾ ਜੀ, ਇੱਕ ਦੇਖਿਆ ਜਾਂਦਾ ਲੋਕ ਕਈ ਲੋਕ ਸ਼ਰਾਰਤੀ ਅਨਸਰ ਹੁੰਦੇ ਨੇ ਕਿਹੜਾ ਇੱਕ ਦੂਜੇ ਦਾ ਪਿਆਰ ਮੁਹੱਬਤ ਨਹੀਂ ਬਣਾ ਸਕਦੇ। ਅੱਜ ਦੇਖਣ ਨੂੰ ਮਿਲਿਆ ਕਿਹੜਾ ਸਾਰੇ ਇੱਕੋ ਮੰਚ ਤੇ ਇਕੱਠੇ ਹੋ ਕੇ ਮਸਜਿਦ ਦੀ ਕਿਹੜੀ ਨੀਂਹ ਪੱਥਰ ਹੈ, ਹਰ ਸਮਾਜ ਨੇ ਕਿਹੜੀ ਆ ਉਹ ਉਸ ਜਗ੍ਹਾ ਤੇ ਰੱਖੀ।
ਸਮੁੰਦਰ ਦੇ ਵਿੱਚ ਜਾਣ ਦੀ ਬਹੁਤ ਸਾਰੀਆਂ ਨਦੀਆਂ ਹੁੰਦੀਆਂ, ਲੇਕਿਨ ਸਮੁੰਦਰ ਇੱਕੋ ਹੀ ਹੁੰਦਾ ਹੈ। ਸਾਡੇ ਰਾਹ ਬਹੁਤ ਵੱਖਰੇ ਵੱਖਰੇ ਹੋ ਸਕਦੇ ਹੈ, ਲੇਕਿਨ ਪਰਮਾਤਮਾ ਇੱਕੋ ਹੀ ਹੈ। ਅੱਜ ਉਸ ਚੀਜ਼ ਨੂੰ ਇਹ ਦਰਸਾਉਂਦਾ ਹੈਗਾ ਕਿ ਅਸੀਂ ਭਾਵੇਂ ਹਿੰਦੂ ਧਰਮ ਨੂੰ ਮੰਨਦੇ, ਆਪਣੇ ਦੇਵੀ ਦੇਵਤਿਆਂ ਨੂੰ ਮੰਨਦੇ ਹੋਈਏ, ਅਸੀਂ ਆਪਣੇ ਪੀਰ ਪੈਗੰਬਰਾਂ ਨੂੰ ਮੰਨਦੇ ਹੋਈਏ, ਲੇਕਿਨ ਆਖਿਰ ਦੇ ਵਿੱਚ ਇੱਕੋ ਹੀ ਪਰਮਾਤਮਾ ਹੈਗਾ। ਅੱਜ ਉਸ ਚੀਜ਼ ਦੀ ਨੀਂਹ ਜਿਹੜੀ ਰੱਖੀ ਗਈ ਹੈ, ਅੱਜ ਮੇਰੇ ਮੇਰੇ ਮੁਤਲਕ ਇਹ ਸਭ ਤੋਂ ਖੂਬਸੂਰਤ ਸੁਨੇਹਾ ਸਾਰੇ ਦੁਨੀਆ ਦੇ ਵਿੱਚ ਜਾਊਗਾ ਕਿ ਜਲੰਧਰ ਦੇ ਵਿੱਚ ਇੱਕ ਨਵਾਂ ਕਾਰਾ ਹੋਇਆ। ਐਂਡ ਮੈਂ ਸਾਰੇ ਸਮਾਜ ਦਾ, ਸਾਰੇ ਹਰ ਧਰਮ ਦੇ ਸੰਤ ਸਮਾਜ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਕਿ ਇਹ ਖੂਬਸੂਰਤ ਸੁਨੇਹਾ ਜਿਹੜਾ ਹੈਗਾ ਜਲੰਧਰ ਤੋਂ ਗਿਆ।
ਇੱਕ ਸੁਨੇਹਾ ਜਲੰਧਰ ਤੋਂ ਚੱਲ ਕੇ ਪੂਰੇ ਪੰਜਾਬ ਕੀ ਪੂਰੇ ਇੰਡੀਆ ਦੇ ਵਿੱਚ ਕਿਹੜਾ ਮੈਸੇਜ ਕਿਹੜਾ ਜਾਏਗਾ?
ਕਿ ਮਾਨਵਤਾ ਸਭ ਤੋਂ ਉੱਪਰ ਹੈ। ਐਂਡ ਮਾਨਵਤਾ ਇਹੀ ਕਹਿੰਦੀ ਹੈ ਕਿ ਨਾ ਕੋਈ ਉਹਦੇ ਵਿੱਚ ਹਿੰਦੂ ਹੈ, ਨਾ ਕੋਈ ਮੁਸਲਮਾਨ ਹੈ, ਨਾ ਕੋਈ ਸਿੱਖ ਹੈ, ਨਾ ਕੋਈ ਕ੍ਰਾਈਸਟ ਨੂੰ ਮੰਨਣ ਵਾਲਾ ਹੈਗਾ। ਉਹਦੇ ਵਿੱਚ ਇੱਕੋ ਹੀ ਸੁਨੇਹਾ ਹੈ ਕਿ ਅਗਰ ਮਾਨਵਤਾ ਨੂੰ ਤੁਸੀਂ ਪ੍ਰਮੁੱਖ ਰੱਖੋਗੇ ਤੇ ਇਹ ਜਿਹੜੀ ਸਾਡੇ ਵਿੱਚ ਵੰਡ ਪਾਈ ਜਾ ਰਹੀ ਹੈ ਲੋਕਾਂ ਵੱਲੋਂ, ਉਹ ਖਤਮ ਹੋ ਸਕਦੀ ਹੈਗੀ ਹੈ ਤੇ ਅਸੀਂ ਇਕੱਠੇ ਬਹੁਤ ਹੀ ਸਤਿਕਾਰ ਨਾਲ, ਪਿਆਰ ਨਾਲ ਸਾਡੇ ਬੱਚੇ ਤੇ ਆਉਣ ਵਾਲੀ ਪੀੜ੍ਹੀਆਂ ਰਹਿ ਸਕਦੇ ਹਾਂ।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਬਾਬਾ ਜੀ ਦੇ ਨਾਲ। ਉਹਨਾਂ ਨੇ ਇੱਕ ਪੰਜਾਬ ਨੂੰ ਕੀ ਜਲੰਧਰ ਵਾਸੀਆਂ ਨੂੰ ਇੱਕ ਮੈਸੇਜ ਦਿੱਤਾ। ਅੱਜ ਇੱਕ ਮੰਚ ਤੇ ਜੋ ਇਕੱਠੇ ਹੋਏ ਨੇ, ਇੱਕ ਸੁਨੇਹਾ ਕਿਹੜਾ ਦਿੱਤਾ ਗਿਆ, ਸਾਰੇ ਮਾਨਵ ਦੀ ਕਿਹੜੀ ਸੇਵਾ ਹੈ ਉਹ ਇਕੱਠੇ ਨਿਭਾਉਣ ਤੇ ਅੱਜ ਦੇਖਣ ਨੂੰ ਮਿਲਿਆ। ਆਓ ਇਸ ਬਾਰੇ ਹੋਰ ਵੀ ਸੰਤ ਸਮਾਜ ਕਿਹੜੇ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼। ਸਾਡੇ ਨਾਲ ਨਵੀਨ ਖਾਨ ਜੀ ਹੈ। ਖਾਨ ਸਾਹਿਬ, ਕਿੱਦਾਂ ਮਨ ਦੇ ਵਿੱਚ ਸੋਚ ਆਈ ਆਪਾਂ ਇਹ ਕਿਹੜੀ ਹੈ, ਅਹ, ਗੁਰੂ ਘਰ ਦੀ ਇੱਕ ਨੀਂਹ ਪੱਥਰ ਤੇ ਸਾਰਾ ਸਮਾਜ ਇਕੱਠਾ ਕਰਕੇ ਉਸ ਦੇ ਉਹਨਾਂ ਦੇ ਹੱਥੋਂ ਕਿਹੜਾ ਨੀਂਹ ਪੱਥਰ ਰੱਖਿਆ ਗਿਆ?
ਅੱਜ ਜਿਹੜੀ ਅਸੀਂ ਇੱਕ ਮਸਜਿਦ ਹਜ਼ਰਤ ਇਮਾਮ ਹੁਸੈਨ ਦਾ ਨੀਂਹ ਪੱਥਰ ਰੱਖਿਆ ਹੈ, ਮੁਹੱਰਮ ਦਾ ਮੁਕੱਦਸ ਮਹੀਨਾ ਚੱਲ ਰਿਹਾ। ਇਹ ਮਹੀਨਾ ਜਿਹੜਾ ਹੈ, ਅ, ਇਸਲਾਮ ਧਰਮ ਦੇ ਵਿੱਚ ਇਹਦੀ ਜਿਹੜੀ ਬੜੀ ਮਹੱਤਤਾ ਹੈ, ਕਿਉਂਕਿ ਹਜ਼ਰਤ ਇਮਾਮ ਹੁਸੈਨ ਰਜ਼ੀ ਅੱਲਾਹ ਤਾਲਾ ਅਤੇ ਉਹਨਾਂ ਨੇ ਆਪਣੇ ਪੂਰੇ ਪਰਿਵਾਰ ਦੇ ਨਾਲ, ਜਿਹੜੇ ਮੁਹੰਮਦ ਸਾਹਿਬ ਦੇ ਨਵਾਸੇ ਸੀ, ਉਹਨਾਂ ਨੇ ਸ਼ਹਾਦਤ ਪੇਸ਼ ਕੀਤੀ ਸੀ। ਉਹ ਸ਼ਹਾਦਤ ਇਨਸਾਨੀਅਤ ਲਈ, ਹੱਕ ਲਈ, ਇਨਸਾਫ ਲਈ ਸੀ, ਇੱਕ ਜ਼ਾਲਮ ਬਾਦਸ਼ਾਹ ਦੇ ਖਿਲਾਫ ਸੀ, ਇਨਸਾਨੀਅਤ ਨੂੰ ਜਿੰਦਾ ਕਰਨ ਲਈ ਸੀ। ਇਸ ਕਰਕੇ ਇਸ ਮਹੀਨੇ ਦਾ ਜਿਹੜਾ ਮਹੱਤਵ ਬਹੁਤ ਜ਼ਿਆਦਾ ਆ ਤੇ ਅਸੀਂ ਮਸਜਿਦ ਦਾ ਨਾਮ ਜਿਹੜਾ ਆ ਹਜ਼ਰਤ ਇਮਾਮ ਹੁਸੈਨ ਮਸਜਿਦ ਰੱਖਿਆ। ਦੂਸਰੀ ਗੱਲ ਜਿਹੜੀ ਹੈ, ਅੱਜ ਅਸੀਂ ਜਿਹੜੀ ਨੀਂਹ ਪੱਥਰ ਰੱਖੀ ਹੈ, ਸਾਰੇ ਧਰਮਾਂ ਦੇ ਲੋਕ ਇੱਥੇ ਇਕੱਠੇ ਕੀਤੇ, ਬੁਲਾਏ, ਸਾਰੇ ਆਗੂ ਇੱਥੇ ਪਹੁੰਚੇ ਵੀ। ਇੱਕ ਸਾਡੇ ਛੋਟੇ ਜਿਹੇ ਸੱਦੇ ਤੇ ਸਾਰਿਆਂ ਨੇ ਇੱਥੇ ਹਾਜ਼ਰੀ ਲਾਈ ਆਪਣੀ। ਇੱਕ ਬੜਾ ਹੀ ਵਧੀਆ ਇੱਕ ਜਿਹੜਾ ਮੈਸੇਜ ਹੈ, ਉਹ ਗੁਰੂ ਸਾਹਿਬ ਵੱਲੋਂ ਹਰਮੰਦਰ ਸਾਹਿਬ ਦੀ ਨੀਂਹ ਜਿਹੜੀ ਸਾਈਂ ਮੀਆਂ ਮੀਰ ਜੀ ਤੋਂ ਰਖਾ ਕੇ ਦਿੱਤਾ ਗਿਆ ਸੀ, ਜਿਹਨੂੰ ਰਹਿੰਦੀ ਦੁਨੀਆ ਤੱਕ ਅਸੀਂ ਸੁਣਦੇ ਆ ਰਹੇ ਹਾਂ, ਸਾਡੀ ਨਸਲਾਂ ਨੇ ਸੁਣਨਾ ਹੈ, ਉਹ ਨਸਲਾਂ ਨੇ ਉਹਨਾਂ ਗੱਲਾਂ ਤੇ ਅਮਲ ਕਰਨਾ ਜਿੱਦਾਂ ਅਸੀਂ ਅਮਲ ਕੀਤਾ ਹੈ। ਅੱਜ ਉਸ ਯਾਦ ਨੂੰ ਤਾਜ਼ਾ ਕਰਨ ਵਾਸਤੇ ਹਰਮੰਦਰ ਸਾਹਿਬ ਦੀ ਨੀਂਹ ਸਾਈਂ ਮੀਆਂ ਮੀਰ ਜੀ ਨੇ ਰੱਖ ਕੇ ਜੋ ਪੈਗਾਮ ਦਿੱਤਾ ਸੀ ਇੱਕ ਭਾਈਚਾਰਕ ਸਾਂਝ ਦਾ, ਮੁਹੱਬਤ ਦਾ, ਉਹ ਅੱਜ ਦੁਬਾਰਾ ਅਸੀਂ ਉਸ ਤਾ- ਯਾਦ ਨੂੰ ਦੁਬਾਰਾ ਤਾਜ਼ਾ ਕਰਨ ਵਾਸਤੇ ਅਸੀਂ ਅ, ਸੰਤ ਬਾਬਾ ਲਖਵੀਰ ਜੀ ਸਾਡੇ ਵਿੱਚ ਬੈਠੇ, ਇਹ ਬਿਸ਼ਪ ਜੀ ਸਾਡੇ ਨਾਲ ਆਏ ਸੀ, ਰਾਜ ਮਸੀਹ ਜੀ, ਹਿੰਦੂ ਅ, ਲੀਡਰ ਸਾਹਿਬਾਨ ਆਏ ਸੀਗੇ ਸਾਡੇ ਨਾਲ, ਦਲਿਤ ਲੀਡਰ ਸਾਹਿਬਾਨ ਚੰਦਰ ਅਗਰਵਾਲ ਜੀ, ਅ, ਵਿਕਾਸ ਸੰਗਰ ਜੀ, ਅ, ਬ੍ਰਹਮ ਸਹੋਤਾ ਜੀ, ਕਾਫੀ ਲੀਡਰ ਸਾਹਿਬਾਨ ਸਾਰੇ ਪਹੁੰਚੇ ਸੀ ਇੱਥੇ ਸ਼ਹਿਰ ਦੇ ਆਗੂ। ਉਹਨਾਂ ਸਾਰਿਆਂ ਦੇ ਹੱਥੋਂ ਜਿਹੜਾ ਇਹ ਨੀਂਹ ਪੱਥਰ ਰਖਾ ਕੇ ਇੱਕ ਮੈਸੇਜ ਦੇਣ ਦਾ ਕੰਮ ਕੀਤਾ ਹੈ ਪੂਰੇ ਭਾਰਤ ਨੂੰ, ਜਿੱਥੇ ਸਿਆਸੀ ਪਾਰਟੀਆਂ ਆਪਸ ਦੇ ਵਿੱਚ ਧਰਮ ਦੇ ਨਾਂ ਤੇ ਲੜਾ ਕੇ ਇਸ ਭਾਰਤ ਦੀ ਨੀਂਹ ਜੋ ਫਾਊਂਡੇਸ਼ਨ ਹੈ ਉਹਨੂੰ ਕਮਜ਼ੋਰ ਕਰਨ ਦਾ ਕੰਮ ਕਰ ਰਹੀਆਂ, ਉਸ ਉਹਨਾਂ ਤਾਕਤਾਂ ਨਾਲ ਲੜਨ ਵਾਸਤੇ ਅਸੀਂ ਇਹ ਪੈਗਾਮ ਜਲੰਧਰ ਦੀ ਧਰਤੀ ਤੋਂ ਦਿੱਤਾ ਹੈ ਕਿ ਅਸੀਂ ਉਹਨਾਂ ਤਾਕਤਾਂ ਨਾਲ ਲੜਨ ਵਾਸਤੇ ਤਿਆਰ ਹਾਂ, ਕਿਉਂਕਿ ਪੰਜਾਬ ਇੱਕ ਇੱਦਾਂ ਦੀ ਸ- ਜਿਹੜੀ ਧਰਤੀ ਹੈ, ਇਹ ਮੁਹੱਬਤ ਦੀ ਧਰਤੀ ਹੈ, ਇਹ ਪਿਆਰ ਦੀ ਧਰਤੀ ਹੈ, ਇਹ ਉਪਜਾਊ ਧਰਤੀ ਹੈ। ਇਹ ਸਿਰਫ ਫਸਲਾਂ ਨਹੀਂ ਬੀਜਦੀ, ਇਹ ਮੁਹੱਬਤ ਬੀਜਦੀ ਹੈ, ਇਹ ਮੁਹੱਬਤ ਦੀ ਸਿੰਚਾਈ ਕਰਦੀ ਹੈ।
ਦੇਖਿਆ ਜਾਂਦਾ ਅ, ਕਿਤੇ ਭਾਵੇਂ ਸਿਆਸੀ ਪਾਰਟੀਆਂ ਲਾਈਆਂ, ਭਾਵੇਂ ਪੰਜਾਬ ਚ ਸ਼ਰਾਰਤੀ ਅਨਸਰਾਂ ਵੱਲੋਂ ਕਿਹੜਾ ਇੱਕ ਦੂਜੇ ਦਾ ਕਿਹੜਾ ਪਿਆਰ ਮੁਹੱਬਤ ਉਹ ਦਿਨੋਂ ਦਿਨ ਕਿਹੜਾ ਘਟਦਾ ਜਾ ਰਿਹਾ। ਇਸ ਦੇ ਵਿੱਚ ਅੱਜ ਤੁਸੀਂ ਇੱਕ ਮੈਸੇਜ ਕਿਹੜਾ ਸਭ ਪੰਜਾਬ ਵਾਸੀ ਹਿੰਦੁਸਤਾਨ ਨੂੰ ਦਿੱਤਾ ਹੈਗਾ, ਕਿਹੜਾ ਇੱਕ ਮੰਚ ਤੇ ਅੱਜ ਵੀ ਸਭ ਪੰਜਾਬ ਦੇ ਲੋਕ ਕਿਹੜੇ ਆ ਇਕੱਠੇ ਆ।
ਮੈਂ ਇਹ ਬੜਾ ਅ, ਖੁਸ਼ੀ ਮਹਿਸੂਸ ਕਰਦਾ ਕਿ ਜੋ ਭਾਰਤ, ਅਸਲ ਭਾਰਤ ਆ ਭਾਰਤ ਹੈ, ਕੋਈ ਵੀ ਗੁਲਦਸਤਾ ਹੈ, ਉਹਦੇ ਵਿੱਚ ਇੱਕ ਫੁੱਲ ਜਿਹੜਾ ਹੈ ਉਹ ਸੋਹਣਾ ਨਹੀਂ ਲੱਗਦਾ। ਗੁਲਦਸਤੇ ਵਿੱਚ ਸਾਰੇ ਫੁੱਲ ਹੋਣਗੇ ਤਾਂ ਗੁਲਦਸਤਾ ਬਣਦਾ ਹੈ। ਆਹ ਗੁਲਦਸਤਾ ਤੁਹਾਡੇ ਮੂਹਰੇ ਸਾਰੇ ਬੈਠਾ ਹੈ, ਸਾਰੇ ਮੀਡੀਆ ਸਾਥੀ ਤੁਸੀਂ ਦੇਖ ਸਕਦੇ ਹੋ। ਹਰ ਧਰਮ ਦਾ ਲੋ ਜਿਹੜਾ ਆਗੂ ਹੈ ਇੱਥੇ ਮੌਜੂਦ ਹੈ, ਹਰ ਧਰਮ ਦਾ ਬੰਦਾ ਇੱਥੇ ਮੌਜੂਦ ਹੈ। ਭਾਰਤ ਸਾਡਾ ਇੱਕ ਗੁਲਦਸਤਾ ਹੈ ਤੇ ਜਿਹੜੀਆਂ ਤਾਕਤਾਂ ਇਸ ਗੁਲਦਸਤੇ ਨੂੰ ਖਰਾਬ ਕਰਨਾ ਚਾਹੁੰਦੀਆਂ, ਅਸੀਂ ਉਹਨਾਂ ਨੂੰ ਕਾਮਯਾਬ ਨਹੀਂ ਹੋਣ ਦੇਵਾਂਗੇ। ਇਹ ਗੁਲਦਸਤੇ ਨੂੰ ਜਿਹੜੀਆਂ ਤਾਕਤਾਂ ਖਰਾਬ ਕਰਨਾ ਚਾਹੁੰਦੀਆਂ, ਉਹਨਾਂ ਤਾਕਤਾਂ ਨੂੰ ਜਵਾਬ ਦੇਣ ਵਾਸਤੇ ਅੱਜ ਜਿਹੜਾ ਉਪਰਾਲਾ ਹੈ ਅਸੀਂ ਇਹ ਕੀਤਾ ਹੈ।
ਦੇਖਿਆ, ਅਸੀਂ ਗੱਲਬਾਤ ਕੀਤੀ ਕਿ ਖਾਨ ਸਾਹਿਬ ਦੇ ਨਾਲ, ਸਾਡੇ ਨਾਲ ਸੰਤ ਸਮਾਜ ਵੀ ਹੈ। ਬਾਬਾ ਜੀ, ਅੱਜ ਇੱਕ ਮੈਸੇਜ ਹੈ ਕਿਹੜਾ ਮਿਲਿਆ ਹੈ, ਇਹ ਗੁਰੂ ਘਰ ਦਾ ਨੀਂਹ ਪੱਥਰ ਹੈ, ਸਾਰੇ ਸਮਾਜ ਨੇ ਰੱਖਿਆ ਗਿਆ, ਭਾਵੇਂ ਮੁਸਲਮਾਨ ਭਾਈਚਾਰਾ, ਇਹ ਹਿੰਦੂ ਭਾਈਚਾਰਾ, ਕ੍ਰਿਸਚਨ, ਸਾਰੇ ਸਿੱਖ ਭਾਈਚਾਰਾ ਵੀ, ਕਿਹੜਾ ਸਮਾਜ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ, ਪਹਿਲਾਂ ਤਾਂ ਸਾਰੀ ਮਨੁੱਖਤਾ ਦਾ ਬਹੁਤ ਬਹੁਤ ਧੰਨਵਾਦ ਕਰਨੇ ਚਾਹੁੰਦੇ ਆ। ਸੋ ਸਾਡੇ ਵਕੀਲ ਸਾਹਿਬ ਨੀਮ ਖਾਨ ਦਾ ਬੜਾ ਧੰਨਵਾਦ ਆ, ਬੜਾ ਵਿਸ਼ੇਸ਼ ਉਪਰਾਲਾ ਇਹਨਾਂ ਦਾ। ਸੋ ਇਹਨੇ ਜਿਹੜੇ ਪਿਤਾ ਜੀ ਦੀ ਖਾਹਿਸ਼ ਸੀਗੀ ਵੀ ਅਸੀਂ ਜਿਹੜਾ ਖੁਦਾ ਦਾ, ਅੱਲਾ ਦਾ ਘਰ ਬਣਾਉਣਾ, ਮਸਜਿਦ ਦਾ ਨੀਂਹ ਪੱਥਰ ਅੱਜ ਰੱਖਿਆ ਗਿਆ। ਸੋ ਸਾ- ਸਮੁੱਚੀਆਂ ਕਮਿਊਨਿਟੀਆਂ ਵੱਲੋਂ, ਹਿੰਦੂ, ਮੁਸਲਮਾਨ, ਸਿੱਖ, ਈਸਾਈ, ਸਾਰੇ ਧਰਮਾਂ ਦੇ ਜਿਹੜੇ ਆਗੂਆਂ ਨੇ ਇਕੱਠੇ ਹੋ ਕੇ ਜਿਹੜਾ ਰੱਖਿਆ ਆ, ਬਹੁਤ ਸ਼ਲਾਘਾਯੋਗ ਕਦ- ਕਦਮ ਆ। ਸੋ ਇਹਦੇ ਨਾਲ ਜਿਹੜਾ ਆਪਸ ਵਿੱਚ ਜਿਹੜਾ ਪ੍ਰੇਮ ਪਿਆਰ ਵਧੂਗਾ। ਜਿਹੜੀ ਜਿੱਦਾਂ ਸਰਕਾਰਾਂ ਦੀਆਂ ਕੋਈ ਨੀਤੀਆਂ ਹੁੰਦੀਆਂ ਵੀ ਆਪਸ ਵਿੱਚ ਲੜਾ ਕਰਕੇ, ਜਿਸ ਤਰ੍ਹਾਂ ਹਿੰਦੂ, ਮੁਸਲਮਾਨ, ਸਿੱਖ, ਈਸਾਈ ਕਰਕੇ ਇੱਕ ਦੂਜੇ ਨੂੰ ਲੜਾ ਕਰਕੇ ਵੋਟਾਂ ਦੀ ਰਾਜਨੀਤੀ ਕੀਤੀ ਜਾਂਦੀ ਆ, ਸੋ ਉਹਨਾਂ ਦੇ ਮੂੰਹ ਤੇ ਕਰਾਰੀ ਚਪੇੜ ਆ ਅੱਜ ਜਿਹੜੀ ਆ ਸਾਰਾ ਭਾਈਚਾਰਾ ਇੱਕ ਮੰਚ ਤੇ ਇਕੱਤਰ ਹੋਇਆ ਆ। ਸੋ ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਪ੍ਰੇਮ ਪਿਆਰ ਦੇ ਨਾਲ ਰਹੋ, ਖੁਸ਼ ਰਹੋ।
ਕੀ ਮੈਸੇਜ ਦੇਣਾ ਚਾਹੁੰਦੇ ਹੋ? ਅੱਜ ਵੀ ਕਈ ਸ਼ਰਾਰਤੀ ਅਨਸਰਾਂ ਵੱਲੋਂ ਕਿਹੜਾ ਪਿਆਰ ਮੁਹੱਬਤ ਹੈ ਇੱਕ ਦੂਸਰੇ ਤੋਂ ਵਿਗਾੜਿਆ ਜਾਂਦਾ ਹੈਗਾ, ਉਹਨਾਂ ਨੂੰ ਤੁਹਾਡੇ ਵੱਲੋਂ ਕੀ ਮੈਸੇਜ, ਕਿਹੜਾ ਅੱਜ ਇੱਕ ਮੰਚ ਤੇ ਸਾਰਾ ਸਮਾਜ ਇਕੱਠਾ ਹੋ ਕੇ ਨੀਂਹ ਪੱਥਰ ਰੱਖਿਆ ਗਿਆ?
ਦੇਖੋ, ਇਹ ਤਾਂ ਹੁਣ ਸਾਰਿਆਂ ਨੂੰ ਦੀਂਹਦਾ ਹੀ ਆ ਵੀ ਜਿਹੜਾ ਇਹ ਪੰਜਾਬ ਤੋਂ ਬਾਹਰ ਇਹੋ ਜਿਹੀਆਂ ਸ਼- ਚਾਲਾਂ ਚੱਲਦੀਆਂ, ਇੱਥੇ ਪੰਜਾਬ ਦੇ ਵਿੱਚ ਜਿਹੜਾ ਪੰਜਾਬ ਜਿਹੜਾ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਸਾਰੇ ਇੱਕ ਆ। ਇੱਥੇ ਇਹੋ ਜਿਹਾ।